ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੂਨੀਆ ਹੈ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ ਯੂਐਸਏ। ਮੈਂ ਇੱਕ ਵਾਰ ਫਿਰ ਹਾਜ਼ਰ ਹਾਂ ਨਵੇਂ ਬੁਲਟਨ ਦੇ ਨਾਲ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰਾਂ ਤੋਂ। ਭਾਰਤੀ ਜਨਤਾ ਪਾਰਟੀ ਦੀ ਵੱਡੀ ਆਗੂ ਅਤੇ ਬਾਲੀਵੁੱਡ ਐਕਟਰਸ ਕੰਗਨਾ ਰਣੌਤ ਨੂੰ ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਦੀ ਨੌਜਵਾਨ ਕੁਲਵਿੰਦਰ ਕੌਰ ਨੇ ਥੱਪੜ ਮਾਰ ਦਿੱਤਾ ਹੈ ਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਨ ਤੋਂ ਬਾਅਦ ਮੀਡੀਆ 'ਚ ਸਟੇਟਮੈਂਟ ਦਿੰਦਿਆਂ ਕਿਹਾ ਹੈ ਕਿ ਕੰਗਨਾ ਰਣੌਤ ਨੇ ਮਹਿਲਾ ਕਿਸਾਨਾਂ ਵਾਸਤੇ ਗਲਤ ਸ਼ਬਦ ਵਰਤੇ ਸੀ ਤੇ ਉਹਨਾਂ ਮਹਿਲਾ ਕਿਸਾਨਾਂ 'ਚ ਉਹਨਾਂ ਦੀ ਮਾਂ ਵੀ ਸ਼ਾਮਿਲ ਸੀ, ਇਸ ਕਰਕੇ ਉਹਨਾਂ ਨੇ ਕੰਗਨਾ ਰਣੌਤ ਨੂੰ ਥੱਪੜ ਜੜਿਆ ਹੈ। ਕਾਂਗਰਸ ਦੇ ਵੱਡੇ ਆਗੂ ਰਾਹੁਲ ਗਾਂਧੀ ਨੇ ਨਰਿੰਦਰ ਮੋਦੀ, ਅਮਿਤ ਸ਼ਾਹ ਅਤੇ ਨਿਰਮਲਾ ਸੀਤਾਰਮਣ ਤੇ ਗੰਭੀਰ ਆਰੋਪ ਲਾਏ ਹਨ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਸ਼ੇਅਰ ਮਾਰਕੀਟ ਕ੍ਰੈਸ਼ ਹੋਣ ਦੇ ਪਿੱਛੇ ਇਹਨਾਂ ਤਿੰਨਾਂ ਦਾ ਹੀ ਹੱਥ ਹੈ। ਇਹਨਾਂ ਨੇ ਹੀ ਰਿਟੇਲ ਇਨਵੈਸਟਰਸ ਨੂੰ ਪੈਸੇ ਲਾਉਣ ਵਾਸਤੇ ਉਕਸਾਇਆ ਉਕਸਾਇਆ ਸੀ ਤੇ ਇਹ ਸਾਰਾ ਕੁਝ ਇਹਨਾਂ ਨੇ ਅਡਾਨੀ ਦੇ ਕਹਿਣ ਤੇ ਕੀਤਾ ਸੀ। ਇਹਨਾਂ ਲੋਕ ਸਭਾ ਚੋਣਾਂ ਦੌਰਾਨ ਬੀਜੇਪੀ ਪਾਰਟੀ ਅਯੋਧਿਆ ਦੀ ਸੀਟ ਵੀ ਹਾਰ ਗਈ ਹੈ। ਦੱਸ ਦਈਏ ਕਿ ਰਾਮ ਮੰਦਿਰ ਅਯੋਧਿਆ ਦੇ ਵਿੱਚ ਹੀ ਬਣਾਇਆ ਗਿਆ ਹੈ ਤੇ ਅਖਿਲੇਸ਼ ਯਾਦਵ ਨੇ ਕਿਹਾ ਹੈ ਕਿ ਅਯੋਧਿਆ ਦੀ ਸੀਟ ਬੀਜੇਪੀ ਇਸ ਕਰਕੇ ਹਾਰੀ ਹੈ ਕਿਉਂਕਿ ਉੱਥੋਂ ਦੀ ਜਨਤਾ ਦੀ ਉਮੀਦਾਂ ਨੂੰ ਬੀਜੇਪੀ ਪੂਰਾ ਨਹੀਂ ਕਰ ਪਾਈ ਤੇ ਉਹਨਾਂ ਨਾਲ ਧੋਖਾ ਕੀਤਾ। ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨਰਿੰਦਰ ਮੋਦੀ ਦਾ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਵਜੋਂ ਸ਼ਪਥ ਲੈਣ ਦਾ ਕਾਰਜਕ੍ਰਮ ਇੱਕ ਦਿਨ ਵਾਸਤੇ ਟਲ ਗਿਆ ਹੈ। ਉਹਨਾਂ ਨੇ ਅੱਠ ਜੂਨ ਨੂੰ ਸ਼ਪਥ ਲੈਣੀ ਸੀ, ਪਰ ਟੀਡੀਪੀ ਅਤੇ ਜੇਡੀਯੂ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ, ਇਸ ਕਰਕੇ ਉਹਨਾਂ ਨੂੰ ਇੱਕ ਦਿਨ ਵਾਸਤੇ ਹੋਰ ਐਕਸਟੈਂਡ ਕਰਨਾ ਪਿਆ ਹੈ। ਹੁਣ ਉਹਨਾਂ ਨੇ ਕਿਹਾ ਹੈ ਕਿ ਉਹ ਨੌਂ ਜੂਨ ਨੂੰ ਪ੍ਰਧਾਨ ਮੰਤਰੀ ਵਜੋਂ ਸ਼ਪਥ ਲੈਣਗੇ। ਇਹ ਵੀ ਦੱਸ ਦਈਏ ਕਿ ਟੀਡੀਪੀ ਅਤੇ ਜੇਡੀਯੂ ਵੱਧ ਡਿਪਾਰਟਮੈਂਟਾਂ ਦੀ ਮੰਗ ਕਰ ਰਹੀ ਹੈ, ਵੱਧ ਮਿਨਿਸਟਰੀਆਂ ਦੀ ਮੰਗ ਕਰ ਰਹੀ ਹੈ, ਇਸ ਕਰਕੇ ਐਨਡੀਏ ਅਲਾਈਅੰਸ 'ਚ ਬਹੁਤ ਸਾਰਾ ਰੌਲਾ ਪੈ ਰਿਹਾ ਹੈ। ਐਨਡੀਏ ਵਿੱਚ ਸ਼ਾਮਲ ਨਿਤਿਸ਼ ਕੁਮਾਰ ਦੀ ਪਾਰਟੀ ਜੇਡੀਯੂ ਨੇ ਕਿਹਾ ਹੈ ਕਿ ਅਗਨੀਵੀਰ ਯੋਜਨਾ ਤੇ ਮੁੜ ਵਿਚਾਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ, ਸੀਐਨਆਰਸੀ ਤੇ ਵੀ ਆਪਣਾ ਕਮੈਂਟ ਕੀਤਾ ਹੈ। ਉਹਨਾਂ ਨੇ ਜਾਤੀਗਤ ਜਨਗਣਨਾ ਕਰਾਉਣ ਦੀ ਵੀ ਗੱਲ ਕਹੀ ਹੈ। ਐਦਾਂ ਹੀ ਟੀਡੀਪੀ ਨੇ ਆਪਣੇ ਵਾਸਤੇ ਲੋਕ ਸਭਾ ਸਪੀਕਰ ਦੀ ਮੰਗ ਕੀਤੀ ਹੈ ਤੇ ਟੀਡੀਪੀ ਦਾ ਵੀ ਮੁਸਲਮਾਨਾਂ ਬਾਰੇ ਬਹੁਤ ਪੋਜ਼ਿਟਿਵ ਰਵੱਈਆ ਰਹਿੰਦਾ ਹੈ, ਇਸ ਕਰਕੇ ਉਹਨਾਂ ਨੇ ਹਜ ਯਾਤਰਾ ਵਾਸਤੇ ਸਬਸਿਡੀ ਦੇਣ ਦੀ ਗੱਲ ਕਹੀ ਹੈ। ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ। ਹੁਣ ਕਰਦੇ ਹਾਂ ਆਪਾਂ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਤੋਂ, ਜਿਹੜੀ ਕਿ ਚੰਡੀਗੜ੍ਹ ਤੋਂ ਆਈ। ਚੰਡੀਗੜ੍ਹ ਏਅਰਪੋਰਟ ਤੇ ਭਾਜਪਾ ਦੀ ਵੱਡੀ ਆਗੂ ਕਹਿ ਸਕਦੇ ਹਾਂ ਹੁਣ ਤਾਂ ਆਪਾਂ, ਕਿਉਂਕਿ ਉਹ ਭਾਜਪਾ ਦੀ ਸਾਂਸਦ ਬਣ ਗਏ ਬਣ ਗਈ ਹੈਗੀ ਆ ਹਿਮਾਚਲ ਤੋਂ, ਹਿਮਾਚਲ ਦੀ ਮੰਡੀ ਸੀਟ ਤੋਂ ਜਿੱਤ ਕੇ ਆਈ ਹੈ ਕੰਗਣਾ ਰਣੌਤ। ਕੰਗਣਾ ਰਣੌਤ ਨੂੰ ਪੰਜਾਬ ਦੀ ਕੁਲਵਿੰਦਰ ਕੌਰ ਨੇ ਲਫੇੜਾ ਮਾਰਿਆ ਹੈ ਤੇ ਇਹ ਇਹ ਜਿਹੜੀ ਕੁੜੀ ਹੈ ਕੁਲਵਿੰਦਰ ਕੌਰ, ਸੀਆਈਐਸਐਫ ਦੇ ਵਿੱਚ ਬਤੌਰ ਕਾਂਸਟੇਬਲ ਸੇਵਾਵਾਂ ਦੇ ਰਹੀ ਹੈ ਦੇ ਰਹੀ ਹੈ ਤੇ ਜਦੋਂ ਕੰਗਣਾ ਰਣੌਤ ਦਿੱਲੀ ਵਾਸਤੇ ਆ ਰਹੀ ਸੀ ਤੇ ਜਦੋਂ ਉਹ ਏਅਰਪੋਰਟ 'ਚ ਸਿਕਿਉਰਿਟੀ ਚੈੱਕ ਕਰਾ ਰਹੀ ਸੀ, ਉਦੋਂ ਕੁਲਵਿੰਦਰ ਕੁਲ- ਕੁਲਵਿੰਦਰ ਕੌਰ ਨੇ ਅ, ਕੰਗਣਾ ਰਣੌਤ ਤੇ ਖਿੱਚ ਕੇ ਇੱਕ ਲਫੇੜਾ ਮਾਰਿਆ ਹੈ ਤੇ ਲਫੇੜਾ ਖਾਣ ਤੋਂ ਬਾਅਦ ਕੰਗਣਾ ਰਣੌਤ ਉੱਥੇ ਡਰਾਮੇ ਵੀ ਕਰਨ ਲੱਗ ਪਈ। ਉਹਨੇ ਇੱਕ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਵੀ ਪਾਇਆ, ਜਿਸ 'ਚ ਉਹਨਾਂ ਉਸਨੇ ਇਹ ਕਿਹਾ ਕਿ ਪੰਜਾਬ 'ਚ ਦੁਬਾਰੇ ਆਤੰਕਵਾਦ ਤੇ ਉਗਰ- ਉਗਰਵਾਦ ਫੈਲ ਰਿਹਾ ਹੈ। ਮੇਰੇ ਹਿਸਾਬ ਨਾਲ ਉਹਨਾਂ ਨੇ ਦੁਬਾਰੇ ਲਫੇੜਾ ਖਾਣ ਦਾ ਆਪਣਾ ਜੁਗਾੜ ਕਰ ਲਿਆ ਹੈ।
ਅ, ਜਿਹੜੀ ਕੁਲਵਿੰਦਰ ਕੌਰ ਹੈ, ਉਹਨੇ ਦੱਸ ਉਹਨੇ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਉਹਨੇ ਕੰਗਨਾ ਰਣੌਤ ਨੂੰ ਲਫੇੜਾ ਇਸ ਕਰਕੇ ਮਾਰਿਆ ਹੈ ਕਿਉਂਕਿ ਕਿਸਾਨ ਅੰਦੋਲਨ ਦੌਰਾਨ ਇਹ ਕੰਗਨਾ ਰਣੌਤ ਨੇ ਮਹਿਲਾ ਕਿਸਾਨਾਂ ਨੂੰ ਸੌ ਸੌ ਰੁਪਏ ਵਾਲੀ ਕਿਹਾ ਸੀਗਾ। ਉਸ ਕਿਸਾਨ ਅੰਦੋਲਨ 'ਚ ਮੇਰੀ ਮਾਂ ਵੀ ਬੈਠੀ ਸੀ, ਇਸ ਕਰਕੇ ਮੈਨੂੰ ਗੁੱਸਾ ਆਇਆ ਤੇ ਮੈਂ ਇਹਦੇ ਲਫੇੜਾ ਛੱਡਤਾ। ਮੈਨੂੰ ਲੱਗਦਾ ਕਿ ਜਿਹੜੇ ਪੰਜਾਬੀ ਹੈਗੇ ਆ, ਉਹ ਕਹਿ ਕੇ ਬਦਲੇ ਬਦਲੇ ਲੈਂਦੇ ਨੇ, ਬਦਲੇ ਲੈਣ ਵਾਸਤੇ ਮਸ਼ਹੂਰ ਹਨ। ਤੇ ਪੰਜਾਬ ਦੀ ਮਹਿਲਾ ਕਿਸਾਨਾਂ ਦੀ ਜਾਂ ਫਿਰ ਹਰਿਆਣਾ ਦੀ ਮਹਿ- ਮਹਿਲਾ ਕਿਸਾਨਾਂ ਦੀ ਜਿਹੜੀ ਬੇਇੱਜ਼ਤੀ ਕੀਤੀ ਸੀ ਕੰਗਨਾ ਰਣੌਤ ਨੂੰ, ਉਹਦਾ ਬਦਲਾ ਅੱਜ ਕੁਲਵਿੰਦਰ ਕੌਰ ਵਰਗੀ ਸ਼ੇਰਨੀ ਨੇ ਲੈ ਲਿਆ ਹੈ। ਅ, ਮੈਨੂੰ ਲੱਗਦਾ ਕਿ ਇਹ ਬਹੁਤ ਜ਼ਰੂਰੀ ਸੀਗਾ, ਨਾ ਤਾਂ ਇਹ ਦੁਬਾਰੇ ਅਨਾਪ ਸ਼ਨਾਪ ਅ, ਬਕਦੀ ਰਹਿੰਦੀ। ਹਾਲਾਂਕਿ ਲਫੇੜਾ ਖਾਣ ਤੋਂ ਬਾਅਦ ਵੀ ਸੁਧਰੀ ਤਾਂ ਨਹੀਂ, ਜਿਹੜੀ ਕੁੱਤੇ ਦੇ ਦੁਮ ਹੁੰਦੀ ਹੈ ਉਹ ਕਦੇ ਵੀ ਸਿੱਧੀ ਨਹੀਂ ਹੁੰਦੀ। ਕੰਗਨਾ ਰਣੌਤ ਨੇ ਇੱਕ ਵਾਰ ਫਿਰ ਤੋਂ ਅਨਾਪ ਸ਼ਨਾਪ ਬਿਆਨ ਦੇ ਕੇ ਕਿਹਾ ਹੈ ਕਿ ਪੰਜਾਬ 'ਚ ਦੁਬਾਰੇ ਅ, ਉਗਰਵਾਦ ਵਧ ਵਧ ਰਿਹਾ, ਆਤੰਕਵਾਦ ਵਧ ਰਿਹਾ ਹੈ। ਸਾਡੀ ਚਿੰਤਾ ਇਹ, ਮੈਨੂੰ ਮੇਰੇ ਲਫੇੜਾ ਖਾਣ ਤੇ ਕੋਈ ਹਰਜ ਨਹੀਂ ਹੈ, ਸਾਡੀ ਤਾਂ ਚਿੰਤਾ ਇਹ ਹੈ ਕਿ ਪੰਜਾਬ 'ਚ ਇਹ ਸਾਰਾ ਕੁਝ ਨਾ ਵਾਪਰੇ। ਇਸ ਕਿਸਮ ਦਾ ਬਿਆਨ ਉਹਨੇ ਇੰਸਟਾਗ੍ਰਾਮ ਤੇ ਦਿੱਤਾ ਹੈਗਾ। ਮੇਰੇ ਹਿਸਾਬ ਨਾਲ ਕੋਈ ਹੋਰ ਪੰਜਾਬਣ ਟੱਕਰੂਗੀ ਉਹਨੂੰ, ਇੱਕ ਅੱਧਾ ਲਫ- ਲਫੇੜਾ ਇਹਦੇ ਹੋਰ ਅ, ਜੜ ਦੂਗੀ। ਇਹ ਤਾਂ ਅ- ਅ- ਅਸਲ 'ਚ ਕੰਗਨਾ ਵਰਗੀਆਂ ਤਾਂ ਬਾਅਦ 'ਚ ਢੋਲਕੀਆਂ ਬਣ ਜਾਣਗੀਆਂ। ਪੰਜਾਬਣ, ਜੋ ਵੀ ਪੰਜਾਬਣ ਟੱਕਰਿਆ ਕਰੂਗੀ, ਇਹਦੇ ਦੇ ਲਫੇੜਾ ਦੇ ਲਫੇੜਾ ਚੱਲ, ਇਹਦੇ ਲਫੇੜੇ ਚੱਲਣਗੇ, ਮੈਨੂੰ ਲੱਗਦਾ ਕਿ ਲੰਬੇ ਚੱਲਣਗੇ, ਕਿਉਂਕਿ ਇਹਨੇ ਆਪਣੀ ਜ਼ਬਾਨ ਕਾਬੂ ਨਹੀਂ ਕਰਨੀ, ਐਦਾਂ ਹੀ ਇਹਨੇ ਜ਼ਬਾਨ ਰੱਖਣੀ ਹੈ ਤੇ ਜ਼ਬਾਨ ਜੇ ਕਾਬੂ ਨਹੀਂ ਕਰੂਗੀ ਤੇ ਇਹਦੇ ਲਫੇੜੇ ਤਾਂ ਵੱਜਣਗੇ। ਉਸ ਤੋਂ ਜੇ ਆਪਾਂ ਅ, ਅਗਲੀ ਗੱਲ ਕਰੀਏ, ਹਾਲਾਂਕਿ ਇੱਕ ਇਹਦੇ 'ਚ ਇੱਕ ਅਪਡੇਟ ਇਹ ਵੀ ਹੈ ਕਿ ਉਸ ਕੁਲਵਿੰਦਰ ਕੌਰ ਨਾਂ ਦੀ ਜਵਾਨ ਨੂੰ ਸੀਆਈਐਸਐਫ ਤੋਂ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਉਹ ਤੇ ਡਿਸਪਲਿਨਰੀ ਕਾਰਵਾਈ ਕੀਤੀ ਗਈ ਹੈਗੀ ਆ। ਬਹੁਤ ਸਾਰੇ ਜਿਹੜਾ ਇੱਕ ਲਿਬਰਲ ਸੈਕਸ਼ਨ ਹੈ, ਉਹ ਇਸ ਕਿਸਮ ਦਾ ਨੈਰੇਟਿਵ ਵੀ ਚਲਾ ਰਿਹਾ ਹੈ ਕਿ ਦੇਖੋ, ਅਮ, ਲੋਕਤੰਤਰ ਦੇ ਵਿੱਚ ਹਿੰਸਾ ਦੀ ਕੋਈ ਥਾਂ ਨਹੀਂ ਹੈ। ਇਹ ਵੀ ਤਾਂ ਦੇਖੋ, ਜਿਹੜਾ ਕੰਗਨਾ ਰਣੌਤ ਨੇ ਕੀਤਾ ਸੀਗਾ, ਜਿਹੜਾ ਉਹ ਪੰਜਾਬ ਦੀ ਮਹਿਲਾਵਾਂ ਨੂੰ ਗਾਲੀਆਂ ਦੇ ਰਹੀ ਸੀ ਪ- ਕਿਸਾਨ ਅੰਦੋਲਨ ਦੌਰਾਨ, ਉਹਦੇ ਤੇ ਕੋਈ ਕਾਰਵਾਈ ਹੋਈ? ਉਹਦੇ ਤੇ ਤਾਂ ਕੋਈ ਕਾਰਵਾਈ ਨਹੀਂ ਹੋਈ। ਉਹ ਜੋ ਮਰਜ਼ੀ ਗਾਲੀਆਂ ਦੇਵੇ। ਤੇ ਇੱਧਰ ਫਿਰ ਜੇ ਕਿਸੇ ਪੰਜਾਬਣ ਨੇ ਲਫੇੜਾ ਜੜਤਾ, ਫਿਰ ਕਹੋ ਦੇਖੋ ਇਹ ਤਾਂ ਵਾਇਲੈਂਸ ਹੋ ਗਈ, ਵਾਇਲੈਂਸ ਹੋ ਗਈ। ਆਪਣੇ ਪਿੰਡਾਂ 'ਚ ਸਾਡੇ ਜੇ ਆਪਾਂ ਗੱਲ ਕਰੀਏ ਰੂਰਲ ਮੋਰੈਲਿਟੀਜ਼ ਦੀ, ਜੇ ਕੋਈ ਗਾਲ ਕੱਢਦਾ ਮਾਂ ਨੂੰ ਤਾਂ ਫਿਰ ਉਹਦੇ ਤਾਂ ਲਫੇੜਾ ਵੱਜਦਾ ਹੀ ਹੈ, ਤੇ ਠੀਕ ਹੈ। ਤੇ ਅ, ਪੰਜਾਬ ਦੀ ਮਾਵਾਂ ਨੂੰ ਗਾਲ ਕੱਢੀ ਸੀ ਕੰਗਨਾ ਰਣੌਤ ਨੇ ਤੇ ਉਹ ਅੱਜ ਉਹਦੇ ਲਫੇੜਾ ਛੱਡ ਦਿੱਤਾ ਹੈ। ਤੇ ਉਸ ਤੋਂ ਅਗਲੀ ਖਬਰ ਦੀ ਗੱਲ ਕਰੀਏ, ਉਹ ਅ, ਰਾਹੁਲ ਗਾਂਧੀ ਦੀ ਪ੍ਰੈਸ ਕਾਨਫਰੰਸ ਬਾਰੇ ਹੈ। ਰਾਹੁਲ ਗਾਂਧੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਨਿਰਮਲਾ ਸੀਤਾਰਮਣ ਤੇ ਗੰਭੀਰ ਆਰੋਪ ਲਾਏ ਹਨ। ਤੇ ਅ, ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜਾ ਇਹ ਸ਼ੇਅਰ ਮਾਰਕੀਟ ਕ੍ਰੈਸ਼ ਹੋਇਆ ਚਾਰ ਜੂਨ ਨੂੰ, ਇਹਦਾ ਮੇਨ ਰੀਜ਼ਨ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਸਰ- ਨਿਰਮਲਾ ਸੀਤਾਰਮਣ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨਾਂ ਦੌਰਾਨ ਹੀ ਲੋਕਾਂ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਖੂਬ ਪੈਸੇ ਲਾਓ ਸ਼ੇਅਰ ਮਾਰਕੀਟ 'ਚ, ਵਾ- ਵਾਧਾ ਹੋਊਗਾ, ਤੇ ਲੋਕਾਂ ਨੇ ਇਹਨਾਂ ਇਹਨਾਂ ਦੇ ਕਹਿਣ ਤੇ ਪੈਸਾ ਲਾਇਆ। ਉਸ ਤੋਂ ਬਾਅਦ ਬਾਅਦ ਜੇ ਆਪਾਂ ਗੱਲ ਕਰੀਏ, ਇੱਕ ਜੂਨ ਨੂੰ ਜਿਹੜਾ ਐਗਜ਼ਿਟ ਪੋਲ ਆਇਆ ਸੀ, ਉਸ ਤੋਂ ਬਾਅਦ ਵੀ ਲੋਕਾਂ ਨੇ ਖੂਬ ਸ਼ੇਅਰ ਮਾਰਕੀਟ ਤੇ ਪੈਸਾ ਲਾਇਆ। ਰਾਹੁਲ ਗਾਂਧੀ ਨੇ ਕਿਹਾ ਕਿ ਇਹ ਇਸ ਕਰਕੇ ਜਿਹੜਾ ਰਿਟੇਲ ਇਨਵੈਸਟਰ ਸੀ, ਯਾਨੀ ਕਿ ਜਿਹੜਾ ਆਮ ਬੰਦਾ ਹੁੰਦਾ, ਜਿਹੜਾ ਸ਼ੇਅਰ ਮਾਰਕੀਟ ਸ਼ੇਅਰ ਮਾਰਕੀਟ 'ਚ ਸ਼ੇਅਰ ਖਰੀਦਦਾ ਹੁੰਦਾ ਹੈ, ਇਨਵੈਸਟ ਕਰਦਾ ਹੁੰਦਾ ਹੈ, ਉਹਨੇ ਖੂਬ ਪੈਸਾ ਲਾਇਆ ਤੇ ਰਿਟੇਲ ਇਨਵੈਸਟਰਸ ਦਾ ਤੀਹ ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਤੇ ਸਾਰੇ ਦਾ ਜ਼ਿੰਮੇਦਾਰ ਨਰਿੰਦਰ ਮੋਦੀ ਹੈ। ਤੇ ਨਰਿੰਦਰ ਮੋਦੀ, ਅਮਿਤ ਸ਼ਾਹ ਨੇ ਇਹ ਸਾਰਾ ਕੁਝ ਅਡਾਨੀ ਤੇ ਕਹਿਣ ਤੇ ਕੀਤਾ ਹੈ। ਅਡਾਨੀ ਤੇ ਪਹਿਲਾਂ ਹੀ ਸੇਬੀ, S E B I, SEBI SEBI ਦੀ ਜਾਂਚ ਚੱਲ ਰਹੀ ਹੈ, ਕਿਉਂਕਿ ਉਹ ਉਹਨੇ ਪਹਿਲਾਂ ਵੀ ਜਿਹੜਾ ਸ਼ੇਅਰ ਮਾਰਕੀਟ ਹੈ ਇੰਡੀਆ ਦਾ, ਜਿਹੜਾ ਵਾਧਾ ਵਪਾਰ ਹੈ, ਉਹਨੂੰ ਇੱਕ ਹਿਸਾਬ ਨਾਲ ਆਪਾਂ ਕਹੀਏ ਕਿ ਉਹਦੇ 'ਚ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਉਹਨਾਂ ਨੇ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੀ ਜਾਂਚ ਸੇਬੀ ਵੱਲੋਂ ਚੱਲੀ ਜਾਂਦੀ ਹੈ। ਤੇ ਪਹਿਲਾਂ ਵੀ ਜਿਹੜੇ ਆਪਾਂ ਕਹੀਏ ਹਿੰਡਨਬਰਗ ਰਿਪੋਰਟ ਆਈ ਸੀ, ਉਹਦੇ 'ਚ ਵੀ ਅਡਾਨੀ ਫਸ ਗਿਆ ਸੀਗਾ। ਤੇ ਇਹ ਜੇ ਇਹਦੇ 'ਚ ਇਸ ਮਾਮਲੇ 'ਚ ਵੀ ਜਾਂਚ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਿ ਕਈ ਸਾਰੇ ਲੋਕ ਫਸਣਗੇ, ਈਵਨ ਐਗਜ਼ਿਟ ਪੋਲਸ ਦਿਖਾਉਣ ਵਾਲੇ ਬੰਦੇ ਵੀ ਫਸਣਗੇ, ਕਿਉਂਕਿ ਇੱਕ ਤਰੀਕ ਨੂੰ ਐਗਜ਼ਿਟ ਪੋਲਾਂ 'ਚ ਦਿਖਾਇਆ ਗਿਆ ਕਿ ਸਾਢੇ ਤਿੰਨ ਸੌ ਸੀਟਾਂ ਲੈ ਕੇ ਜਾ ਰਹੀ ਹੈ ਬੀਜੇਪੀ ਇਕੱਲੀ, ਤਿੰਨ ਸੌ ਸੱਤਰ ਲੈ ਕੇ ਜਾ ਰਹੀ ਹੈ, ਐਨਡੀਏ ਚਾਰ ਸੌ ਲੈ ਕੇ ਜਾ ਰਹੀ ਹੈ। ਉਸ ਕਰਕੇ ਦੋ ਜੂਨ ਨੂੰ ਲੋਕਾਂ ਨੇ ਖੂਬ ਸਾਰੇ ਸ਼ੇਅਰ ਖਰੀਦੇ, ਪੈਸੇ ਲਾਏ, ਸਭ ਤੋਂ ਜ਼ਿਆਦਾ ਅਡਾਨੀ, ਆਪਾਂ ਨੂੰ ਪਤਾ ਕਿ ਅਡਾਨੀ ਦੇ ਸ਼ੇਅਰ ਖਰੀਦੇ ਗਏ। ਤੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਏ, ਉਦੋਂ ਇੱਕਦਮ ਤੋਂ ਹੀ ਸ਼ੇਅਰ ਮਾਰਕੀਟ ਕ੍ਰੈਸ਼ ਕਰ ਗਿਆ ਤੇ ਉਹਦਾ ਰਿਜ਼ਲਟ ਹੀ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਹੈ। ਇਸ ਕਰਕੇ ਰਾਹੁਲ ਗਾਂਧੀ ਨੇ ਜਾਂ ਫਿਰ ਹੋਰ ਕਈ ਲੋਕਾਂ ਨੇ ਇਹਨੂੰ ਇਹ ਕਿਹਾ ਕਿ ਸ਼ੇਅਰ ਜਿਹੜੇ ਐਗਜ਼ਿਟ ਪੋਲ ਸੀਗੇ ਤੇ ਅਮਿਤ ਸ਼ਾਹ, ਨਰਿੰਦਰ ਮੋਦੀ ਇਹ ਸਾਰਾ ਕੁਝ ਸਟੇਟਮੈਂਟਾਂ ਦੇ ਰਹੇ ਸੀ, ਇਹ ਸ਼ੇਅਰ ਮਾਰਕੀਟ ਸਕੈਮ ਸੀਗਾ ਇੰਡੀਆ ਦਾ ਤੇ ਇਹਦੀ ਜਾਂਚ ਹੋਣੀ ਚਾਹੀਦੀ। ਬਹੁਤ ਸਾਰੇ ਲੋਕ ਇਸ 'ਚ ਜਾਂਚ ਦੀ ਮੰਗ ਕਰ ਰਹੇ ਹਨ। ਉਸ ਤੋਂ ਜਿਹੜੀ ਅਗਲੀ ਖਬਰ ਦੀ ਗੱਲ ਕਰੀਏ, ਉਹ ਆਈ ਜਿਹੜੀ ਅਯੋਧਿਆ ਦੀ ਸੀਟ ਤੇ। ਅਯੋਧਿਆ ਆਪਾਂ ਨੂੰ ਪਤਾ ਹੈ, ਅਯੋਧਿਆ 'ਚ ਬੀਜੇਪੀ ਵਾਲਿਆਂ ਨੇ ਰਾਮ ਮੰਦਿਰ ਬਣਾਇਆ, ਪਰ ਇਸ ਵਾਰ ਇਲੈਕਸ਼ਨ 'ਚ ਅਯੋਧਿਆ ਦੀ ਸੀਟ ਵੀ ਬੀਜੇਪੀ ਹਾਰ ਗਈ ਹੈਗੀ ਆ। ਤੇ ਉਹਦਾ ਇੱਕ ਰੀਜ਼ਨ ਇਹ ਦੱਸਿਆ ਜਾ ਰਿਹਾ ਕਿ ਅਖਿਲੇਸ਼ ਯਾਦਵ ਨੇ ਜਿਹੜਾ ਕਿਹਾ ਕਿ ਉੱਥੇ ਲੋਕਾਂ ਦੀ ਉਮੀਦਾਂ ਸੀਗੀਆਂ, ਉਹ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਉੱਥੇ ਜਿਹੜਾ ਇਹ ਟੂਰਿਜ਼ਮ ਵਾਲਾ ਕੰਮ ਕਰ ਰਹੇ ਸੀ, ਲੋਕਾਂ ਦੀਆਂ ਬਹੁਤ ਸਸਤੇ ਦਾਮਾਂ 'ਚ ਇਹਨਾਂ ਨੇ ਆਪਾਂ ਕਹੀਏ ਜ਼ਮੀਨਾਂ ਲੈ ਲਈਆਂ, ਨਾ ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਚੱਜ ਨਾਲ ਤੇ ਨਾ ਉਹਨਾਂ ਨੂੰ ਪ੍ਰੋਪਰ ਮੁਆਵਜ਼ਾ ਮਿਲਿਆ। ਇਸ ਕਰਕੇ ਲੋਕ ਉੱਥੇ ਦੁਖੀ ਸੀ, ਗਰੀਬਾਂ ਦੇ ਘਰ ਵੀ ਤੋੜੇ ਗਏ। ਉਹਦੀ ਉਹ ਉਹ ਸਾਰੀ ਦੀ ਕਵਰੇਜ ਵੀ ਅਸੀਂ ਕੀਤੀ ਉਸ ਟਾਈਮ ਤੇ ਇਸ ਕਰਕੇ ਉੱਥੋਂ ਦੇ ਲੋਕ ਦੁਖੀ ਸੀ, ਜਿਹੜਾ ਰਵੱਈਆ ਸਰਕਾਰ ਦਾ ਸੀਗਾ ਅਯੋਧਿਆ ਵਾਸੀਆਂ ਤੇ। ਇਸ ਕਰਕੇ ਅਯੋਧਿਆ ਵਾਲਿਆਂ ਨੇ ਇਹਨਾਂ ਨੂੰ ਚੋਣ ਹਰਾਇਆ। ਉੱਥੋਂ ਜਿਹੜੇ ਸਮਾਜਵਾਦੀ ਪਾਰਟੀ ਦੀ ਟਿਕਟ ਤੋਂ ਅਵਧੇਸ਼ ਪ੍ਰਸਾਦ ਜਿੱਤੇ ਹੈਗੇ, ਉਹਨਾਂ ਨੇ ਕਿਹਾ ਕਿ ਮੈਂ ਕੋਈ ਚੋਣ ਨਹੀਂ ਲੜਿਆ, ਇਹ ਤਾਂ ਅਯੋਧਿਆ ਦੀ ਜਨਤਾ ਨੇ ਆਪ ਚੋਣ ਲੜਿਆ। ਕਈ ਸਾਰੇ ਨੁਕਤੇ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ, ਜਿਵੇਂ ਇੱਕ ਫੋਟੋ ਸ਼ੇਅਰ ਕੀਤੀ ਜਾ ਰਹੀ ਹੈ ਜਿਹਦੇ 'ਚ, ਹਾਲਾਂਕਿ ਤੁਸੀਂ ਇਹ ਵੀ ਦੇਖੋ, ਜਦੋਂ ਇਲੈਕਸ਼ਨ ਕੈਂਪੇਨ ਸੀਗਾ, ਬੀਜੇਪੀ ਇਹ ਗਾਣਾ ਬੜਾ ਪ੍ਰਚਾਰ ਰਹੀ ਸੀ, "ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ।" ਤਾਂ ਅਯੋਧਿਆ ਵਾਸੀਆਂ ਨੇ ਦਿਖਾਇਆ ਕਿ ਬੀਜੇਪੀ ਰਾਮ ਨੂੰ ਨਹੀਂ ਲੈ ਕੇ ਆਈ ਹੈ, ਬਲਕਿ ਰਾਮ ਕਰਕੇ ਬੀਜੇਪੀ ਵਾਲੇ ਹੈਗੇ ਆ, ਇਹ ਤਾਂ ਰਾਮ ਦੇ ਨਾਂ ਤੇ ਵੋਟਾਂ ਮੰਗਦੇ ਹੈਗੇ ਆ, ਕੋਈ ਇਹ ਰਾਮ ਨੂੰ ਲੈ ਕੇ ਆਉਣ ਵਾਲੇ ਨਹੀਂ, ਰਾਮ ਤਾਂ ਕਈ ਹਜ਼ਾਰ ਸਾਲਾਂ ਤੋਂ ਇੱਥੇ ਹੈਗਾ। ਤੇ ਫਿਰ ਇੱਕ ਫੋਟੋ ਵਾਇਰਲ ਹੋ ਰਹੀ ਜਿਹਦੇ 'ਚ ਜਦੋਂ ਰਿਜ਼ਲਟ ਆਏ ਚਾਰ ਜੂਨ ਨੂੰ, ਅਯੋਧਿਆ ਦੀ ਸੀਟ ਹਾਰ ਗਈ, ਉਦੋਂ ਰਾਮ ਵਾਪਸ ਨਰਿੰਦਰ ਮੋਦੀ ਨੂੰ ਭੇਜ ਰਹੇ ਆ, ਕਹਿ ਰਿਹਾ ਕਿ ਤੂੰ ਮੈਨੂੰ ਨਹੀਂ ਲੈ ਕੇ ਆਇਆ, ਬਲਕਿ ਮੇਰੇ ਕਰਕੇ ਤੁਹਾਡੇ ਵਰਗਿਆਂ ਦੀ ਸਿਆਸਤ ਚੱਲਦੀ ਹੈਗੀ। ਇਹ ਵੱਡਾ ਮੈਸੇਜ ਆਪਾਂ ਨੂੰ ਕਹੀਏ ਕਿ ਅਯੋਧਿਆ ਤੋਂ ਮਿਲਿਆ ਹੈਗਾ।
ਅਯੋਧਿਆ ਦੀ ਸੀਟ ਬੀਜੇਪੀ ਉਦੋਂ ਵੀ ਹਾਰ ਗਈ ਸੀ ਜਦੋਂ ਇਹਨਾਂ ਨੇ ਬਾਬਰੀ ਮਸਜਿਦ ਗਿਰਾਈ ਸੀਗੀ। ਤੇ ਇਸ ਵਾਰ ਵੀ ਲੱਲੂ ਸਿੰਘ ਨੂੰ, ਬੀਜੇਪੀ ਦਾ ਕੈਂਡੀਡੇਟ ਸੀ ਲੱਲੂ ਸਿੰਘ, ਉਹਨੂੰ ਅਵਧੇਸ਼ ਪ੍ਰਸਾਦ ਨੇ, ਸਮਾਜਵਾਦੀ ਪਾਰਟੀ ਦੇ ਕੈਂਡੀਡੇਟ ਅਵਧੇਸ਼ ਪ੍ਰਦਾ- ਪ੍ਰਸਾਦ ਨੇ ਚੋਣਾਂ 'ਚ ਹਰਾ ਦਿੱਤਾ। ਤਕਰੀਬਨ ਪੰਜਾਹ ਹਜ਼ਾਰ ਵੋਟਾਂ ਦੀ ਜਿੱਤ ਹੈਗੀ ਆ, ਅ, ਅੜਤਾਲੀ ਹਜ਼ਾਰ ਸਮਥਿੰਗ ਵੋਟਾਂ ਹੈਗੀਆਂ ਉੱਦਾਂ, ਪਰ ਪੰਜਾਹ ਹਜ਼ਾਰ ਆਪਾਂ ਮੰਨ ਕੇ ਚੱਲੀਏ, ਇੱਕ ਓਵਰਆਲ ਆਂਕੜਾ ਪੰਜਾਹ ਹਜ਼ਾਰ ਦੇ ਅ, ਪੰਜਾਹ ਹਜ਼ਾਰ ਦੇ ਮਾਰਜਨ ਨਾਲ ਇਹ ਸੀਟ ਸਮਾਜਵਾਦੀ ਪਾਰਟੀ ਜਿੱਤੀ ਹੈ। ਉਸ ਤੋਂ ਅਗਲੀ ਖਬਰ ਦੀ ਗੱਲ ਕਰੀਏ, ਉਹ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੇ ਕੱਲ ਪ੍ਰਧਾਨ ਮੰਤਰੀ, ਹੁਣ ਤਾਂ ਆਪਾਂ ਪ੍ਰਧਾਨ ਮੰਤਰੀ ਨਹੀਂ ਕਹਾਂਗੇ, ਇਹ ਕਹਿ- ਇਹ ਕਹਾਂਗੇ ਕਿ ਬੀਜੇਪੀ ਦਾ ਵੱਡਾ ਚਿਹਰਾ ਨਰਿੰਦਰ ਮੋਦੀ ਜੀ ਨੇ ਕੱਲ ਅੱਠ ਜੂਨ ਨੂੰ ਦੁਬਾਰੇ ਪ੍ਰਧਾਨ ਮੰਤਰੀ ਬਣਨ ਦੀ ਸ਼ਪਥ ਲੈਣੀ ਸੀ, ਉਹਦਾ ਸ਼ਪਥ ਗ੍ਰਹਿਣ ਸਮਾਰੋਹ ਇੱਕ ਦਿਨ ਵਾਸਤੇ ਹੋਰ ਟਲ ਗਿਆ ਹੈ ਤੇ ਹੁਣ ਉਹ ਨੌ ਜੂਨ ਨੂੰ ਸ਼ਪਥ ਲੈਣਗੇ। ਮੈਨੂੰ ਤਾਂ ਲ- ਨਹੀਂ ਲੱਗ ਰਿਹਾ ਕਿ ਉਹ ਨੌ ਜੂਨ ਨੂੰ ਵੀ ਸ਼ਪਥ ਲੈ ਪਾਣਗੇ। ਉਹਦਾ ਇੱਕ ਰੀਜ਼ਨ ਇਹ ਹੈ ਕਿ ਐਨਡੀਏ ਦੇ ਵਿੱਚ ਦੋ ਵੱਡੇ ਧੜੇ ਹੈਗੇ ਆ, ਇੱਕ ਟੀਡੀਪੀ ਜਿਹੜੀ ਤੇਲਗੂ ਦੇਸ਼ਮ ਪਾਰਟੀ ਚੰਦਰਬਾਬੂ ਨਾਇਡੂ ਦੀ ਹੈਗੀ ਆ, ਇਦਾਂ ਹੀ ਆਪਾਂ ਗੱਲ ਕਰੀਏ ਨਿਤੀਸ਼ ਕੁਮਾਰ ਦੀ ਜੇਡੀਯੂ। ਦੋਵੇਂ ਜਾਣੇ ਕਿਤੇ ਨਾ ਕਿਤੇ ਉਹਨਾਂ ਨੂੰ ਵੱਧ ਡਿਪਾਰਟਮੈਂਟ, ਵੱਧ ਵੱਧ ਮਿਨਿਸਟਰੀਆਂ ਚਾਹੀਦੀਆਂ ਨੇ ਤੇ ਦੋਵੇਂ ਜਾਣੇ ਐਗਰੀ ਨਹੀਂ ਕਰ ਰਹੇ। ਜਿਵੇਂ ਰੇਲ ਮੰਤਰਾਲੇ ਮੰਗਿਆ ਹੈ ਨਿਤੀਸ਼ ਕੁਮਾਰ ਨੇ, ਰੇਲ ਮੰਤਰਾਲੇ ਤਾਂ ਜਿਹੜਾ ਚਿਰਾਗ ਪਾਸਵਾਨ ਹੈ, ਪਾਸਵਾਨ ਹੈਗਾ, ਰਾਮਵਿਲਾਸ ਪਾਸਵਾਨ ਦਾ ਮੁੰਡਾ, ਉਹ ਵੀ ਮੰਗ ਰਿਹਾ, ਤੇ ਉੱਥੇ ਜੇਡੀਯੂ ਵਰਸਿਸ ਚਿਰਾਗ ਪਾਸਵਾਨ ਹੋ ਰੱਖਿਆ, ਉਹ ਵੀ ਰੇਲ ਮੰਤਰਾਲੇ ਤੇ ਲੜ ਝਗੜ ਰਹੇ ਨੇ। ਈਵਨ ਜੀਤਨ ਰਾਮ ਮਾਂਝੀ ਵੀ ਮੰਤਰਾਲੇ ਮੰਗ ਰਿਹਾ ਹੈ, ਵੱਡੀ ਕੈਬਨਿਟ ਮਿਨਿਸਟਰੀ ਮੰਗ ਰਿਹਾ ਹੈ। ਟੀਡੀਪੀ ਤਿੰਨ ਮਿ- ਤਿੰਨ ਮਿਨਿਸਟਰੀਆਂ ਮੰਗ ਰਹੀ ਹੈਗੀ ਆ ਤੇ ਇੱਕ ਲੋਕ ਸਭਾ ਸਪੀਕਰ ਦਾ ਪਦ ਮੰਗ ਰਹੀ ਹੈਗੀ ਆ, ਤੇ ਤਿੰਨ ਮਿਨਿਸਟਰੀਆਂ ਜੇਡੀਯੂ ਵੀ ਮੰਗ ਰਹੀ ਹੈ ਅਤੇ ਸਾਰੀਆਂ ਕੋਈ ਫਾਈਨੈਂਸ ਮਿਨਿਸਟਰੀ ਕਹਿ ਰਿਹਾ, ਕੋਈ ਰੇਲਵੇ ਮਿਨਿਸਟਰੀ ਕਹਿ ਰਿਹਾ, ਕੋਈ ਰੂਰਲ ਮਿਨਿਸਟਰੀ ਕਹਿ ਰਿਹਾ, ਕੋਈ ਐਗਰੀਕਲਚਰ ਮਿਨਿਸਟਰੀ ਕਹਿ ਰਿਹਾ। ਇਹ ਸਾਰੀ ਅੱਦਾਂ ਦੀਆਂ ਮਿਨਿਸਟਰੀਆਂ ਹੈਗੀਆਂ ਜਿਹੜੇ ਕਿ ਖਾਸੀ ਵੱਡੀ ਵੱਡੀਆਂ ਇਹਨਾਂ ਇਹ ਆਪਾਂ ਕਹੀਏ ਕਿ ਮੇਨ ਮਿਨਿਸਟਰੀਆਂ ਹੀ ਇਹ ਇਹ ਸਾਰੀਆਂ ਹੀ ਹੈਗੀਆਂ। ਤੇ ਇਹ ਸਾਰੇ ਜਿਹੜੇ ਅਲਾਇੰਸ ਟੀਡੀਪੀ ਅਤੇ ਜੇਡੀਯੂ ਵਾਲੇ ਮੰਗ ਰਹੇ ਹਨ ਤੇ ਤੇ ਜਿਹੜੀ ਬੀਜੇਪੀ ਵਾਲੇ ਹੈਗਾ ਉਹ ਇਸ ਇਹਨਾਂ ਮਿਨਿਸਟਰੀਆਂ ਕਰਕੇ ਅਨਈਜੀ ਹੈਗੇ, ਖਾਸੇ ਉਹਨਾਂ 'ਚ ਅਨਈਜ਼ੀਨੈਸ ਹੈਗੀ ਆ ਤੇ ਮ- ਕਿਤੇ ਨਾ ਕਿਤੇ ਇਸ ਕਰਕੇ ਇੱਕ ਦਿਨ ਵਾਸਤੇ ਟਲਿਆ ਹੈ। ਈਵਨ ਜੇਡੀਯੂ ਵਾਲੇ ਤਾਂ ਬਿਆਨ ਵੀ ਬਿਆਨਬਾਜ਼ੀ ਵੀ ਕਰ ਰਹੇ, ਤੇਲਗੂ ਦੇਸ਼ਮ ਪਾਰਟੀ ਵਾਲੇ ਵੀ ਬਿਆਨਬਾਜ਼ੀ ਕਰ ਰਹੇ ਹਨ। ਜੇ ਨਿਤੀਸ਼ ਕੁਮਾਰ ਅਤੇ ਟੀਡੀਪੀ ਵਾਲੇ ਬੀਜੇਪੀ ਤੋਂ ਟੁੱਟ ਕੇ ਆ ਜਾਂਦੇ ਨੇ ਤੇ ਫਿਰ ਇਹ ਸਰਕਾਰ ਨਹੀਂ ਚਲਾ ਪਾਣਗੇ। ਜਿਹੜੀ ਸਰਕਾਰ ਹੈਗੀ ਆ ਫਿਰ ਤਾਂ ਇੰਡੀਆ ਅਲਾਇੰਸ ਦੀ ਬਣੂਗੀ। ਇਸ ਕਰਕੇ ਇਹ ਸਾਰਾ ਕੁਝ ਇਹਨਾਂ ਨੂੰ ਪਤਾ, ਇਸ ਕਰਕੇ ਹੀ ਇਹ ਵੱਧ ਮਿਨਿਸਟਰੀਆਂ ਦੀ ਡਿਮਾਂਡ ਕਰ ਰਹੇ ਹਨ। ਅ, ਆਪਾਂ ਜੇ ਗੱਲ ਕਰੀਏ, ਈਵਨ ਜਿਹੜਾ ਰੋਡ ਮਿਨਿਸਟਰੀ ਹੈ, trans road and transport ministry, ਉਹ ਵੀ ਤੇ- ਤੇਲਗੂ ਦੇਸ਼ਮ ਪਾਰਟੀ ਮੰਗ ਰਹੀ ਹੈ। ਤੇ ਅ, ਮੈਨੂੰ ਲੱਗਦਾ ਕਿ ਬੀਜੇਪੀ ਕੋ ਬੀਜੇਪੀ ਇਹ ਸਾਰਾ ਕੁਝ ਡਿਲੀਵਰ ਨਹੀਂ ਕਰ ਪਾਊਗੀ, ਉਹਨੂੰ ਖਾਸਾ ਔਖਾ ਹੋਊਗਾ। ਤੇ ਇਸੇ ਕਰਕੇ ਅਪ- ਇਹਨਾਂ ਦਾ ਜਿਹੜਾ ਨਰਿੰਦਰ ਮੋਦੀ ਦਾ ਇੱਕ ਦਿਨ ਵਾਸਤੇ ਆਪਾਂ ਕਹੀਏ ਕਿ ਸ਼ਪਥ ਗ੍ਰਹਿਣ ਸਮਾਰੋਹ ਟਲ ਗਿਆ ਹੈ, ਨੌਂ ਜੂਨ ਨੂੰ ਹੋਊਗਾ। ਮੈਨੂੰ ਤਾਂ ਉਹਦੀ ਸੰਭਾਵਨਾ ਘੱਟ ਲੱਗ ਰਹੀਆਂ ਹਨ, ਕਿਉਂਕਿ ਤੁਸੀਂ ਕੇਸੀ ਤਿਆਗੀ ਦਾ ਇੰਟਰਵਿਊ ਸੁਣੋ, ਜਿਹੜਾ ਨਿਤੀਸ਼ ਕੁਮਾਰ ਤੋਂ ਬਾਅਦ ਨੰਬਰ ਦੋ ਮੰਨਿਆ ਜਾਂਦਾ ਹੈ ਜੇਡੀਯੂ 'ਚ। ਉਹਨੇ ਅੱਜ ਇੰਟਰਵਿਊ ਤੇ ਦੇ ਵਿੱਚ ਕਿਹਾ ਹੈ ਕਿ ਅਸੀਂ ਅਗਨੀਵੀਰ ਯੋਜਨਾ ਤੇ ਵੀ ਮੁੜ ਵਿਚਾਰ ਕਰਾਂਗੇ। ਉਹਦਾ ਰੀਜ਼ਨ ਇਹ ਹੈ ਕਿ ਅਗਨੀਵੀਰ ਯੋਜਨਾ ਦੇ ਖਿਲਾਫ ਪੂਰੇ ਦੇਸ਼ 'ਚ ਗੁੱਸਾ ਸੀਗਾ, ਸਾਰੇ ਦੇਸ਼ ਦੇ ਨੌਜਵਾਨ ਇਹਦੇ ਉਲਟ ਸੀਗੇ। ਤੇ ਉਹਨਾਂ ਨੇ ਯੂਸੀਸੀ ਯੂਨੀਫਾਰਮ ਜਿਹੜਾ ਸਿਵਲ ਕੋਡ ਹੈ ਉਹਦੇ ਬਾਰੇ ਵੀ ਕਿਹਾ ਕਿ ਸਾਰੇ ਰਾਜਾਂ ਦੀ ਸਲਾਹ ਲੈਣੀ ਚਾਹੀਦੀ ਹੈ ਇਹਨਾਂ ਨੂੰ, ਇੱਦਾਂ ਇਹ ਸਿੱਧਾ ਲਾਗੂ ਨਹੀਂ ਕਰ ਸਕਦੇ। ਇੱਦਾਂ ਹੀ ਜਿਹੜਾ ਆਪਾਂ ਗੱਲ ਕਰੀਏ, ਉਹਨਾਂ ਨੇ ਐਨ ਆਰ ਸੀ ਏ ਤੇ ਵੀ ਗੱਲ ਕੀਤੀ ਹੈ। ਉਹਨਾਂ ਨੇ ਬਿਹਾਰ ਤੇ ਬਿਹਾਰ ਵਾਸਤੇ ਸਪੈਸ਼ਲ ਜਿਹੜਾ ਸਟੇਟ, ਸਪੈਸ਼ਲ ਰਾਜ ਦਾ ਦਰਜਾ ਵੀ ਮੰਗਿਆ ਹੈ। ਆਂਧਰ ਪ੍ਰਦੇਸ਼ ਵਾਲੇ ਵੀ ਸਪੈਸ਼ਲ ਸਟੇਟ ਦਾ ਦਰਜਾ ਮੰਗ ਰਹੇ ਹਨ। ਮੈਨੂੰ ਲੱਗਦਾ ਕਿ ਸਪੈਸ਼ਲ ਸਟੇਟ ਦਾ ਦਰਜਾ ਦੋਵਾਂ ਨੂੰ ਮਿਲ ਜਾਊਗਾ, ਪਰ ਕਿਤੇ ਨਾ ਕਿਤੇ ਜਿੰਨੀਆਂ ਮਿਨਿਸਟਰੀਆਂ ਇਹ ਇਹ ਦੋਵੇਂ ਪਾਰਟੀਆਂ ਮੰਗ ਰਹੀਆਂ ਨੇ ਜਾਂ ਫਿਰ ਹੋਰ ਵੀ ਇਹਨਾਂ ਦੇ ਅਲਾਇੰਸ ਪਾਰਟਨਰ ਮੰਗ ਰਹੇ ਹਨ, ਉਹਨਾਂ ਉਨੀ ਮਿਨਿਸਟਰੀਆਂ ਜੇ ਬੀਜੇਪੀ ਦੇ ਦੂਗੀ ਤਾਂ ਫਿਰ ਬੀਜੇਪੀ ਕੋਲ ਇਕੱਲਾ ਪ੍ਰਧਾਨ ਮੰਤਰੀ ਰਹਿ ਜਾਊਗਾ ਤੇ ਕੋਈ ਵੀ ਮਿਨਿਸਟਰੀ ਨਹੀਂ ਬਚੂਗੀ। ਇਸ ਕਰਕੇ ਬੀਜੇਪੀ ਦੀ ਜਿਹੜੀ ਝਿਜਕ ਹੈ ਉਹ ਚੱਲ ਰਹੀ ਹੈ। ਬੀਜੇਪੀ ਉਹਨਾਂ ਨੂੰ ਘੱਟ ਤੇ ਮਨਾਉਣ ਤੇ ਲੱਗੀ ਹੋਈ ਹੈ, ਇਸ ਕਰਕੇ ਹੀ ਉਹਨਾਂ ਦਾ ਸ਼ਪਥ ਗ੍ਰਹਿਣ ਸਮਾਰੋਹ ਇੱਕ ਦਿਨ ਵਾਸਤੇ ਟਲ ਗਿਆ ਹੈ। ਤੁਸੀਂ ਦੇਖੋ, ਤਿੰਨ ਤੋਂ ਲੈ ਕੇ ਚਾਰ ਮਿਨਿਸਟਰੀਆਂ ਤੇਲਗੂ ਦੇਸ਼ਮ ਪਾਰਟੀ ਵਾਲੇ ਮੰਗ ਰਹੇ ਨੇ, ਉਹ ਸਾਰੀਆਂ ਮੇਨ ਮਿਨਿਸਟਰੀਆਂ ਹੈਗੀਆਂ। ਤਿੰਨ ਤੋਂ ਚਾਰ ਮਿਨਿਸਟਰੀਆਂ ਆਪਾਂ ਕਹੀਏ ਜੇਡੀਯੂ ਮੰਗ ਰਹੀ ਹੈ, ਇੱਕ ਮੇਨ ਮਿਨਿਸਟਰੀ ਚਿਰਾਗ ਪਾਸਵਾਨ ਮੰਗ ਰਿਹਾ, ਜੀਤਨ ਰਾਮ ਮਾਂਝੀ ਮਿਨਿਸਟਰੀ ਮੰਗ ਰਿਹਾ ਹੈ। ਜੇ ਆਪਾਂ ਇਹਨਾਂ ਇਹਨਾਂ ਦਾ ਟੋਟਲ ਕਰੀਏ ਤੇ ਘੱਟੋ ਘੱਟ ਇਹ ਦਸ ਤੋਂ ਬਾਰਾਂ ਮਿਨਿਸਟਰੀਆਂ ਹੋ ਗਈਆਂ। ਤੇ ਤੁਸੀਂ ਦੇਖੋ, ਫਾਈਨੈਂਸ ਮਿਨਿਸਟਰੀ ਮੇਨ ਹੁੰਦੀ ਹੈ, ਉਹ ਵੀ ਮੰਗੀ ਜਾ ਰਹੀ ਹੈ। ਰੇਲਵੇ ਮਿਨਿਸਟਰੀ ਮੇਨ ਹੁੰਦੀ ਹੈ, ਉਹ ਵੀ ਮੰਗੀ ਜਾ ਰਹੀ ਹੈ। ਰੋਡ ਐਂਡ ਟਰਾਂਸਪੋਰਟ ਮਿਨਿਸਟਰੀ ਹੁੰਦੀ ਹੈ, ਉਹ ਵੀ ਮੰਗੀ ਜਾ ਰਹੀ ਹੈ। ਤੇ ਮੈਨੂੰ ਲੱਗਦਾ ਕਿ ਹੋਮ ਮਿਨਿਸਟਰੀ ਨੂੰ ਛੱਡ ਕੇ ਡਿਫੈਂਸ ਮਿਨਿਸਟਰੀ ਵੀ ਲੋਕ ਮੰਗ ਰਹੇ ਹਨ ਕਿ ਸਾਨੂੰ ਡਿਫੈਂਸ ਦਿਓ। ਤੇ ਇੱਕ ਹਿਸਾਬ ਨਾਲ ਸਾਰੀਆਂ ਹੀ ਮਿਨਿਸਟਰੀਆਂ, ਰੂਰਲ ਮਿਨਿਸਟਰੀ ਤੋਂ ਲੈ ਕੇ ਐਗਰੀਕਲਚਰ ਮਿਨਿਸਟਰੀ, ਸਾਰੀਆਂ ਮਿਨਿਸਟਰੀਆਂ ਤੇ ਜਿਹੜੇ ਐਨਡੀਏ ਦੇ ਘਟਕ ਦਲ ਹੈਗੇ, ਜਿਨ੍ਹਾਂ ਦੀ ਕਿਸੇ ਦੀ ਦੋ ਸੀਟਾਂ ਆਈਆਂ ਹਨ, ਕਿਸੇ ਦੀ ਬਾਰਾਂ, ਕਿਸੇ ਦੀ ਸੋਲਾਂ, ਉਹ ਸਾਰੇ ਇੰਨੀਆਂ ਮੇਨ ਮਿਨਿਸਟਰੀਆਂ ਮੰਗ ਰਹੇ ਹਨ। ਤੇ ਬੀਜੇਪੀ ਦੇ ਕੰਨ ਤੱਤੇ ਹੋ ਰੱਖੇ ਹਨ। ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਇਹ ਸਾਰਾ ਕੁਝ ਡਿਲੀਵਰ ਨਹੀਂ ਕੀਤਾ ਤੇ ਇਹ ਇੰਡੀਆ ਅਲਾਇੰਸ ਵੱਲ ਚਲੇ ਜਾਣਗੇ। ਇੰਡੀਆ ਅਲਾਇੰਸ ਕੋਲ ਤਾਂ ਦੇਣ ਵਾਸਤੇ ਬਹੁਤ ਜ਼ਿਆਦਾ ਕੁਝ ਹੈਗਾ। ਈਵਨ ਪ੍ਰਾਈਮ ਮਿਨਿਸਟਰਸ਼ਿਪ ਦੀ ਚੇਅਰ ਵੀ ਉਹਨਾਂ ਕੋਲ ਖਾਲੀ ਪਈ ਹੈ, ਡਿਪਟੀ ਪ੍ਰਾਈਮ ਮਿਨਿਸਟਰ ਦੀ ਚੇਅਰ ਖਾਲੀ ਪਈ ਹੈ ਤੇ ਸਾਰੇ ਮੰਤਰਾਲੇ। ਕਾਂਗਰਸ ਇਹ ਵੀ ਕਰ ਸਕਦੀ ਹੈ ਕਿ ਇਹਨਾਂ ਨੂੰ ਕਹੋ ਇੱਕ ਤੁਸੀਂ ਸਰਕਾਰ ਬਣਾਓ, ਅਸੀਂ ਤੁਹਾਨੂੰ ਬਾਹਰ ਤੋਂ ਸਮਰਥਨ ਕਰਾਂਗੇ। ਉਹਦੇ ਚ ਅਖਿਲੇਸ਼ ਯਾਦਵ, ਮਮਤਾ ਬਨਰਜੀ, ਐਮ ਕੇ ਸਟਾਲਿਨ ਅਤੇ ਨਿਤੀਸ਼ ਕੁਮਾਰ ਅਤੇ ਆਪਾਂ ਕਹੀਏ ਚੰਦਰਬਾਬੂ ਨਾਇਡੂ, ਇਹਨਾਂ ਦੀ ਮੌਜ ਹੋ ਸਕਦੀ ਹੈ। ਇਹ ਸਾਰੇ ਵੱਡੀਆਂ ਮਿਨਿਸਟਰਾਂ ਮਿਨਿਸਟਰੀਆਂ 'ਚ ਹੋਣਗੇ ਤੇ ਜਿਹੜੀ ਕਾਂਗਰਸ ਬਾਹਰੋਂ ਸਪੋਰਟ ਕਰੂਗੀ। ਤੇ ਕਿਤੇ ਨਾ ਕਿਤੇ ਜਿਹੜਾ ਮੁਲਕ ਹੈ ਉਹ ਇਸ ਆਪਾਂ ਕਹੀਏ ਕਿ ਅਲੱਗ ਕਿਸਮ ਦੀ ਸਥਿਤੀ ਤੇ ਖੜਾ ਹੈ। ਬੀਜੇਪੀ ਦਾ ਕੋਈ ਜ਼ੋਰ ਨਹੀਂ ਚੱਲ ਪਾ ਰਿਹਾ ਹੈ। ਬੀਜੇਪੀ ਬਹੁਤ ਸਾਰਾ ਕੋਸ਼ਿਸ਼ ਕਰ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੀ ਹੈ ਕਿ ਇਹ ਸਾਰੀਆਂ ਮਿਨਿਸਟਰੀਆਂ ਵੀ ਰਹਿ ਜਾਣ ਤੇ ਜਿਹੜਾ ਅਲਾਇੰਸ ਵੀ ਚੱਲ ਪਵੇ। ਇੱਦਾਂ ਨਹੀਂ ਹੋ ਸਕਦਾ। ਨਰਿੰਦਰ ਮੋਦੀ ਜਦੋਂ ਸਾਲ ਦੋ ਹਜ਼ਾਰ ਦੋ ਚ ਦੇ ਵਿੱਚ ਪਾਵਰ ਚ ਆਏ ਸੀ, ਉਦੋਂ ਵੀ ਉਹ ਇਕੱਲੇ ਹੀ ਉਹਨਾਂ ਨੇ ਉੱਥੇ ਸਰਕਾਰ ਚਲਾਈ ਹੈ, ਪਰ ਇਸ ਵਾਰ ਹਾਲਾਤ ਅੱਡ ਕਿਸਮ ਦੇ ਹੈਗੇ ਆ। ਉਹਨਾਂ ਨੇ ਗੁਜਰਾਤ 'ਚ ਕਦੇ ਵੀ ਅਲਾਇੰਸ ਨਹੀਂ ਕੀਤਾ।
ਤੇ ਦੋ ਹਜ਼ਾਰ ਚੌਦਾਂ 'ਚ ਵੀ ਉਹਨਾਂ ਨੂੰ ਮੈਜੋਰਿਟੀ ਮਿਲ ਗਈ ਸੀਗੀ ਤੇ ਦੋ ਹਜ਼ਾਰ ਉੱਨੀ 'ਚ ਵੀ ਉਹਨਾਂ ਨੂੰ ਮੈਜੋਰਿਟੀ ਮਿਲ ਗਈ। ਇਸ ਕਰਕੇ ਉਹਨਾਂ ਨੂੰ ਕਦੇ ਵੀ ਅਲਾਇੰਸ ਦੀ ਸਰਕਾਰ ਨਹੀਂ ਚਲਾਣੀ ਪਈ। ਪਹਿਲੀ ਵਾਰ ਹੋ ਰਿਹਾ ਕਿ ਉਹਨਾਂ ਨੂੰ ਅਲਾਇੰਸ ਦੀ ਸਰਕਾਰ ਚਲਾਣੀ ਪਊਗੀ, ਇਸ ਕਰਕੇ ਉਹ ਖਾਸਾ ਅਨਈਜ਼ੀ ਹੋ ਰਹੇ ਹੈ। ਤੁਸੀਂ ਕੱਲ ਦਾ ਜਿਹੜਾ ਜਦੋਂ ਐਨਡੀਏ ਦੀ ਮੀਟਿੰਗ ਹੋਈ, ਉਦੋਂ ਜਿਹੜੇ ਵਿਜ਼ੂਅਲ ਬਾਹਰ ਆਏ, ਉਹ ਸਾਰਾ ਤੁਸੀਂ ਰੀਡ ਕਰੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਨਰਿੰਦਰ ਮੋਦੀ ਦੀ ਕਿਸ ਕਿਸਮ ਦੀ ਸਿਚੁਏਸ਼ਨ ਹੈ। ਨਰਿੰਦਰ ਮੋਦੀ ਡਰਿਆ ਹੋਇਆ ਸੀ, ਨਰਿੰਦਰ ਮੋਦੀ ਦਾ ਜਿਹੜਾ ਚਿਹਰਾ ਸੀ ਉਹ ਥੱਲੇ ਲਮਕਿਆ ਹੋਇਆ ਸੀਗਾ ਤੇ ਲੋਕ ਉਹਨਾਂ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਟਰੋਲ ਵੀ ਕਰ ਰਹੇ ਸੀ। ਈਵਨ ਆਪਾਂ ਜੇ ਗੱਲ ਕਰੀਏ, ਅਮਿਤ ਸ਼ਾਹ ਦੀ ਬੋਡੀ ਲੈਂਗੁਏਜ ਵੀ ਆਪਾਂ ਕਹੀਏ ਕਿ ਕੌਨਫੀਡੈਂਟ ਨਹੀਂ ਸੀ। ਉਹਨਾਂ ਨੂੰ ਬਾਰ-ਬਾਰ ਇਹ ਕਹਿਣਾ ਪੈ ਰਿਹਾ ਪ- ਪੈ ਰਿਹਾ ਸੀਗਾ ਕਿ ਅਸੀਂ ਐਨਡੀਏ ਵਾਲੇ ਸਰਕਾਰ ਬਣਾਵਾਂਗੇ। ਜਿਹੜਾ ਨਰਿੰਦਰ ਮੋਦੀ ਮੈਂ ਮੈਂ ਕਰਦਾ ਹੁੰਦਾ ਸੀਗਾ ਨਾ, ਮੋਦੀ ਦੀ ਗਰੰਟੀ, ਮੈਂ ਇਹ ਕਰਦਾਂਗਾ, ਮੈਂ ਉਹ ਕਰਦਾ, ਉਹ ਸਾਰਾ ਨਿਕਲ ਕੇ ਅਸੀਂ ਤੇ ਆ ਗਿਆ। ਅਸੀਂ ਐਨਡੀਏ ਵਾਲੇ ਸਰਕਾਰ ਬਣਾਵਾਂਗੇ, ਇਸ ਕਿਸਮ ਦੀਆਂ ਗੱਲਾਂ ਉਹ ਕਰਨ ਲੱਗ ਪਏ। ਜਿਹੜਾ ਇੱਕ ਸਾਈਨ ਇਹਨਾਂ ਨੇ ਕੀਤੇ ਸੀ, ਉਹ ਸੀਟ ਵੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਿਤੀਸ਼ ਕੁਮਾਰ ਨੇ ਤੇ ਚੰਦਰ ਬਾਬੂ ਨਾਇਡੂ ਨੇ ਅੱਡ ਕਿਸਮ ਦੇ ਸਾਈਨ ਕੀਤੇ ਹੋਏ ਹਨ ਤੇ ਕਿਤੇ ਨਾ ਕਿਤੇ ਖਾਸਾ ਔਖਾ ਹੋ ਰਿਹਾ ਹੈ ਬੀਜੇਪੀ ਵਾਸਤੇ। ਤੇ ਬੀਜੇਪੀ ਚਾਹ ਰਹੀ ਹੈ ਕਿ ਇਹ ਸਾਰੇ ਤੇ ਉਹ ਸਰਕਾਰ ਬਣਾ ਲੈਣ, ਪਰ ਉਹਨਾਂ ਨੂੰ ਮੈਨੂੰ ਲੱਗਦਾ ਕਿ ਚੰਦਰ ਬਾਬੂ ਨਾਇਡੂ ਅਤੇ ਨਿਤੀਸ਼ ਕੁਮਾਰ ਤੋਂ ਬਿਨਾਂ ਉਹ ਸਰਕਾਰ ਨਹੀਂ ਬਣਾ ਪਾਣਗੇ। ਕਈ ਸਾਰੇ ਇੱਦਾਂ ਦੇ ਘਟਕ ਦਲ ਵੀ ਹੈਗੇ ਜਿਨ੍ਹਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ, ਪਰ ਉਹਨਾਂ ਦੀ ਗੱਲ ਨਹੀਂ ਬਣ ਰਹੀ ਹੈ। ਅੱਜ ਊਧਵ ਠਾਕਰੇ ਬਾਰੇ ਵੀ ਇਹ ਖਬਰ ਚਲਾਈ ਗਈ ਕਿ ਊਧਵ ਠਾਕਰੇ ਜਿਹੜਾ ਹੈ ਬੀਜੇਪੀ ਐਨਡੀਏ ਵਿੱਚ ਸ਼ਾਮਲ ਹੋ ਸਕਦੇ ਹਨ, ਪਰ ਊਧਵ ਠਾਕਰੇ ਤੇ ਸੰਜੇ ਰਾਊਤ ਨੇ ਆਫੀਸ਼ੀਅਲ ਸਟੇਟਮੈਂਟ ਦੇ ਕੇ ਇਸ ਕਿਸਮ ਦੀਆਂ ਖਬਰਾਂ ਤੋਂ ਨ- ਆਪਣਾ ਪਾਸਾ ਵੱਟ ਲਿਆ ਹੈ ਤੇ ਸੰਜੇ ਰਾਊਤ ਨੇ ਕਿਹਾ ਹੈ ਕਿ ਇਹ ਜਿਹੜੀ ਖਬਰਾਂ ਹੈਗੀਆਂ, ਫੇਕ ਖਬਰਾਂ ਹੈਗੀਆਂ, ਇਹ ਪੀਐਮਓ ਵੱਲੋਂ ਫੈਲਾਈਆਂ ਜਾ ਰਹੀਆਂ ਹਨ। ਇਦਾਂ ਹੀ ਪ੍ਰਿਯੰਕਾ ਚਤੁਰਵੇਦੀ ਨੇ ਵੀ ਇਹੀ ਕਿਹਾ ਹੈ। ਜੇ ਆਪਾਂ ਗੱਲ ਕਰੀਏ ਈਵਨ ਜਿਹੜਾ ਅ, ਬਹੁਤ ਸਾਰੇ ਇਦਾਂ ਦੇ ਆਗੂ ਹੈਗੇ ਜਿਨ੍ਹਾਂ ਬਾਰੇ ਇਹ ਖਬਰ ਚਲਾਈ ਜਾ ਰਹੀ ਹੈ ਕਿ ਉਹ ਐਨਡੀਏ 'ਚ ਸ਼ਾਮਲ ਹੋ ਸਕਦੇ ਹਨ, ਪਰ ਇਦਾਂ ਇਦਾਂ ਮੈਨੂੰ ਲੱਗਦਾ ਕੁਝ ਵੀ ਨਹੀਂ ਹੈ। ਇੰਡੀਆ ਅਲਾਇੰਸ ਦੀ ਵੀ ਅ, ਜਿਹੜਾ ਖੜਗੇ, ਮੱਲਿਕਾਰਜੁਨ ਖੜਗੇ, ਉਹਨਾਂ ਦੇ ਘਰੇ ਬੈਠਕ ਹੋਈ ਸੀ। ਸਾਰਿਆਂ ਦੀ ਜਿਹੜੀ ਬੋਡੀ ਲੈਂਗੁਏਜ ਸੀ ਉਹ ਬਹੁਤ ਜ਼ਿਆਦਾ ਕੌਨਫੀਡੈਂਟ ਸੀ। ਅਖਿਲੇਸ਼ ਯਾਦਵ ਦੀ ਤਸਵੀਰ ਵਾ- ਤਸਵੀਰ ਵਾਇਰਲ ਹੋ ਰਹੀ ਹੈ। ਜੇ ਆਪਾਂ ਗੱਲ ਕਰੀਏ, ਸਟਾਲਿਨ ਦੀ ਤਸਵੀਰ ਵਾਇਰਲ ਹੋ ਰਹੀ ਹੈ, ਰਾਹੁਲ ਗਾਂਧੀ ਦੀ ਤਸਵੀਰ ਵਾਇਰਲ ਹੋ ਰਹੀ ਹੈ, ਸਾਰੇ ਜਮਾ ਖੁਸ਼ਮਿਜ਼ਾਜ ਬੈਠੇ ਸੀਗੇ ਤੇ ਕਿਤੇ ਨਾ ਕਿਤੇ ਅ, ਉਹਨਾਂ ਦਾ ਜਿਹੜੀ ਬੋਡੀ ਲੈਂਗੁਏਜ ਸੀ ਉਹ ਵੀ ਕੌਨਫੀਡੈਂਟ ਸੀਗੀ। ਮੱਲਿਕਾਰਜੁਨ ਖੜਗੇ ਉਹਨਾਂ ਨੇ ਉਸ ਮੀਟਿੰਗ ਤੋਂ ਬਾਅਦ ਇਹ ਕਿਹਾ ਹੈ ਕਿ ਅਸੀਂ ਪਹਿਲਾ ਮੌਕਾ ਬੀਜੇਪੀ ਨੂੰ ਦੇਣਾ ਚਾਹਾਂਗੇ ਕਿ ਉਹ ਸਰਕਾਰ ਬਣਾਉਣ, ਕਿਉਂਕਿ ਉਹ ਸਭ ਤੋਂ ਲਾਰਜੈਸਟ ਪਾਰਟੀ ਹੈਗੀ ਆ। ਮੈਨੂੰ ਲੱਗ ਰਿਹਾ ਕਿ ਇਹ ਇੰਡੀਆ ਅਲਾਇੰਸ, ਨਿਤੀਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਇਕੱਠੇ ਮਿਲ ਕੇ ਖੇਲ ਕਰ ਰਹੇ ਹਨ। ਬੇਸਿਕਲੀ ਜਿਹੜੀ ਜੇਡੀਯੂ ਹੈ ਤੇ ਚੰਦਰ ਬਾਬੂ ਨਾਇਡੂ ਹੈ, ਕੁਝ ਨੁਕਤਿਆਂ ਤੇ, ਕੁਝ ਪ੍ਰੋਗਰਾਮਾਂ ਤੇ ਬੀਜੇਪੀ ਤੋਂ ਤੋਂ ਅੱਡ ਹੋਣਾ ਚਾਹੁੰਦੇ ਨੇ। ਉਹ ਨੁਕਤੇ ਕੀ ਹਨ? ਇੱਕ ਤਾਂ ਅਗਨੀਵੀਰ ਯੋਜਨਾ, ਇੱਕ ਮੁਸਲਮਾਨ ਵਾਲਾ ਪੁਆਇੰਟ ਹੋ ਗਿਆ, ਸੀਏਏ, ਐਨਆਰਸੀ, ਯੂਨੀਫਾਰਮ ਸਿਵਲ ਕੋਡ, ਇਹਨਾਂ ਮਸਲਿਆਂ ਤੇ ਉਹ ਮੁੱਦਾ ਉਠਾ ਕੇ ਐਨਡੀਏ ਤੋਂ ਅੱਡ ਹੋਣਾ ਚਾਹੁੰਦੇ ਹਨ। ਉਹ ਐਨਡੀਏ ਤੋਂ ਇਦਾਂ ਹੀ ਬਾਹਰ ਨਹੀਂ ਆਉਣਾ ਚਾਹੁੰਦੇ, ਕਿਉਂਕਿ ਜੇ ਉਹ ਇਦਾਂ ਹੀ ਬਾਹਰ ਆਣਗੇ ਤਾਂ ਲੋਕ ਕਹਿਣਗੇ ਕਿ ਦੇਖੋ, ਇਹਨਾਂ ਨੇ ਤਾਂ ਸੱਤਾ ਵਾਸਤੇ ਅੱਡ ਹੋ ਗਏ, ਇਹਨਾਂ ਨੂੰ ਵੱਡੀਆਂ ਮਿਨਿਸਟਰੀ ਐਨਡੀਏ ਵਾਲਿਆਂ ਨੇ ਆਫਰ ਕਰਤੀ, ਇਸ ਕਰਕੇ ਆ ਗਏ।
ਤੇ ਇਸੇ ਕਰਕੇ ਕੇਸੀ ਯਾਦਵ ਤੋਂ ਉਹ ਨਿਤੀਸ਼ ਕੁਮਾਰ ਨੇ ਇੰਟਰਵਿਊ ਦਵਾਇਆ ਹੈਗਾ, ਜਿਹਦੇ 'ਚ ਉਹ ਕਹਿ ਰਹੇ ਹਨ ਕਿ ਅਗਨੀਵੀਰ ਯੋਜਨਾ ਤੇ ਮੁੜ ਵਿਚਾਰ ਕਰਨਾ ਪਊਗਾ। ਯਾਨੀ ਕਿ ਨਿਤੀਸ਼ ਕੁਮਾਰ ਹੋਰਾਂ ਨੂੰ, ਉਹ ਗਰਾਊਂਡਡ ਲੈਵਲ ਦੇ ਬੰਦੇ ਹੈਗੇ, ਉਹਨਾਂ ਨੂੰ ਪਤਾ ਹੈ ਕਿ ਇਲੈਕਸ਼ਨਾਂ 'ਚ ਕਿੰਨਾ ਜ਼ੋਰ ਚੱਲਿਆ ਹੈ ਅਗਨੀਪਥ ਵਰਗੇ ਮੁੱਦੇ ਦਾ, ਅਗਨੀਵੀਰ ਵ- ਵਰਗੇ ਮੁੱਦੇ ਦਾ। ਇਸ ਕਰਕੇ ਉਹਦਾ ਨਾਂ ਲੈ ਰਹੇ। ਯੂਨੀਫਾਰਮ ਸਿਵਲ ਕੋਡ, ਜਿਹੜਾ ਕਿ ਭਾਜਪਾ ਦੀ ਪ੍ਰਾਇਓਰਟੀ ਸੀਗੀ, ਉਹਨਾਂ ਨੇ ਉੱਤਰਾਖੰਡ 'ਚ, ਜਿਹੜਾ ਉੱਤਰਾਖੰਡ ਸੂਬਾ ਹੈਗਾ, ਉੱਥੇ ਤਾਂ ਲਾਗੂ ਵੀ ਕਰ ਦਿੱਤਾ ਹੈ, ਤੇ ਕਿਤੇ ਨਾ ਕਿਤੇ ਉਹਦਾ ਵੀ ਮੁੱਦਾ ਛੇੜਿਆ, ਜ਼ਿਕਰ ਛੇੜਿਆ ਹੈ। ਹੋਰ ਵੀ ਕਈ ਸਾਰੇ, ਈਵਨ ਜਾਤੀਗਤ ਜਨਗਣਨਾ ਦੀ ਆਪਾਂ ਨੂੰ ਪਤਾ ਹੈ, ਜਿਹੜੀ ਕਿ ਇੰਡੀਆ ਅਲਾਈਅੰਸ ਦੀ ਇੱਕ ਡਿਮਾਂਡ ਸੀ। ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨੇ ਜਾਤੀ ਜਾਤੀਵਾਰ ਜਨਗਣਨਾ ਕਰਾਈ ਹੋਈ ਹੈ ਤੇ ਉਹ ਉਹਨਾਂ ਨੇ ਕੇਸੀ ਤਿਆਗੀ ਨੇ ਕਿਹਾ ਹੈ ਕਿ ਮੁਲਕ ਮੁਲਕ ਭਰ ਦੇ ਵਿੱਚ ਵੀ ਇਹ ਜਿਹੜੀ ਜਾਤੀਗਤ ਜਨਗਣਨਾ ਇਹ ਕਰਾਈ ਜਾਣੀ ਚਾਹੀਦੀ, ਕਿਹੜੀ ਕਮਿਊਨਿਟੀ ਦੇ ਕੋਲ ਕਿੰਨੇ ਰਿਸੋਰਸ ਹੈ, ਇਹ ਓਪਨ ਹੋਣੇ ਚਾਹੀਦੇ। ਇਸ ਕਿਸਮ ਦੀ ਡਿਮਾਂਡ, ਇਸ ਕਿਸਮ ਦੇ ਨੁਕਤੇ ਹੈਗੇ ਆ, ਉਹ ਉਭਾਰੇ ਜਾ ਰਹੇ ਨੇ। ਤੇਲਗੂ ਦੇਸਮ ਪਾਰਟੀ ਹੈਗੀ ਆ, ਉਹਨੇ ਵੀ ਸਟ- ਉਹਨਾਂ ਦੇ ਐਮਪੀਜ਼ ਵੀ ਸਟੇਟਮੈਂਟ ਦੇ ਕੇ ਕਹਿ ਰਹੇ ਨੇ ਕਿ ਮੁਸਲਮਾਨਾਂ ਨੂੰ ਸਾਨੂੰ ਵੋਟ ਕੀਤਾ, ਅਸੀਂ ਤਾਂ ਮੁਸਲਮਾਨਾਂ ਦੇ ਬਹੁਤ ਕਰੀਬੀ ਹੈਗੇ ਆ, ਮੁਸਲਮਾਨਾਂ ਦੇ ਸਾਰੇ ਇਸ਼ੂਜ਼ ਦਾ ਅਸੀਂ ਖਿਆਲ ਰੱਖਾਂਗੇ। ਇਹ ਸਾਰਾ ਕੁਝ ਜਿਹੜੇ ਇਸ ਕਿਸਮ ਦੇ ਪੋਲੀਟੀਕਲ ਨੁਕਤੇ ਉਭਾਰੇ ਜਾ ਰਹੇ ਹਨ ਤੇ ਚੰਦਰਬਾਬੂ ਨਾਇਡੂ ਅਤੇ ਨਿਤੀਸ਼ ਕੁਮਾਰ ਦੀ ਪਾਰਟੀ ਜਾਣ ਕੇ ਕਰ ਰਹੇ- ਅ, ਉਭਾਰ ਰਹੇ ਨੇ ਤਾਂ ਕਿ ਜਿਹੜਾ ਵੱਡਾ ਖੇਡਾ ਹੋ ਸਕੇ, ਤਾਂ ਕਿ ਜਿਹੜੇ ਪੋਲੀਟੀਕਲ ਨੁਕਤੇ ਹੈਗੇ ਆ, ਪੋਲੀਟੀਕਲ ਪੋਜੀਸ਼ਨਾਂ ਹੈਗੀਆਂ, ਉਹਨਾਂ ਤੇ ਅੱਡ ਹੋ- ਹੋਇਆ ਜਾ ਸਕੇ, ਨਾ ਕਿ ਪਾਵਰ ਦੀ ਭੁੱਖ ਕਰਕੇ। ਮਤਲਬ ਪਰਸੈਪਸ਼ਨ ਬਣਾਉਣ ਦੀ ਗੇਮ ਹੈ, ਹੈ ਤਾਂ ਪਾਵਰ ਦੀ ਭੁੱਖ ਹੀ, ਪਰ ਲੋਕਾਂ 'ਚ ਇਹ ਪਰਸੈਪਸ਼ਨ ਜਾਊਗੀ ਕਿ ਦੇਖੋ, ਇਹ ਤਾਂ ਸਰਟੇਨ ਇਸ਼ੂਜ਼ ਤੇ ਅੱਡ ਹੋਏ ਨੇ, ਪਾਵਰ ਵਾਸਤੇ ਨਹੀਂ ਅੱਡ ਹੋਏ। ਤੇ ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ। ਬਾਕੀ ਆਪਾਂ ਕੱਲ ਦੁਬਾਰੇ ਮਿਲਾਂਗੇ ਇਸੇ ਕਿਸਮ ਦੀਆਂ ਖਬਰਾਂ ਨਾਲ, ਇਸੇ ਕਿਸਮ ਦੇ ਵਿਸ਼ਲੇਸ਼ਣ ਨਾਲ। ਤੁਸੀਂ ਦੇਖਦੇ ਅਤੇ ਸੁਣਦੇ ਰਹੋ ਪੰਜਾਬੀ ਰੇਡੀਓ ਯੂਐਸਏ।